ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਮੈਂਗੋ ਕੇਕ। ਤੇ ਇੱਥੇ ਆਪਾਂ ਇੱਕ ਮੈਂਗੋ ਲੈ ਲਿਆ ਸੀ ਤੇ ਮੈਂਗੋ ਨੂੰ ਆਪਾਂ ਇਹਨੂੰ ਸਭ ਤੋਂ ਪਹਿਲਾਂ ਆਪਾਂ ਛਿੱਲ ਲਵਾਂਗੇ। ਮੈਂਗੋ ਨੂੰ ਆਪਾਂ ਛਿੱਲ ਲਿਆ ਸੀ ਤੇ ਮੈਂਗੋ ਦੇ ਆਪਾਂ ਛੋਟੇ ਛੋਟੇ ਇਹਨਾਂ ਦੇ ਪੀਸ ਬਣਾ ਕੇ ਤਿਆਰ ਕਰ ਲਵਾਂਗੇ। ਤੇ ਇੱਥੇ ਆਪਾਂ ਸਾਰੇ ਮੈਂਗੋ ਨੂੰ ਕੱਟ ਕੱਟ ਲਵਾਂਗੇ। ਮੈਂਗੋ ਨੂੰ ਕੱਟ ਲਿਆ ਸੀ ਤੇ ਮੈਂਗੋ ਨੂੰ ਆਪਾਂ ਹੁਣ ਇਹ ਪਲੇਟ ਵਿੱਚ ਪਾ ਦੇਵਾਂਗੇ। ਇੱਥੇ ਮੈਂ ਇੱਕ ਮੈਂਗੋ ਦਾ ਆਪਾਂ ਕੇਕ ਬਣਾ ਕੇ ਤਿਆਰ ਕਰਨਾ ਹੈ। ਇੱਥੇ ਲਿਆ ਸੀ ਮੈਂ ਮਿਕਸੀ ਦਾ ਜੱਗ ਤੇ ਇੱਕ ਕੱਪ ਆਪਾਂ ਸੂਜੀ ਦਾ ਪਾ ਦੇਵਾਂਗੇ ਤੇ ਸੂਜੀ ਨੂੰ ਆਪਾਂ ਗ੍ਰਾਈਂਡ ਕਰ ਲੈਣਾ। ਸੂਜੀ ਨੂੰ ਆਪਾਂ ਪੀਸ ਲਿਆ ਸੀ ਤੇ ਸੂਜੀ ਨੂੰ ਆਪਾਂ ਬੋਲ ਦੇ ਵਿੱਚ ਕੱਢ ਦੇਵਾਂਗੇ। ਇੱਥੇ ਆਪਾਂ ਬਰੀਕ ਬਰੀਕ ਇਹਦਾ ਪਾਊਡਰ ਬਣਾ ਕੇ ਤਿਆਰ ਕਰ ਲਿਆ ਸੀ। ਜੱਗ ਵਿੱਚ ਪਾ ਦੇਵਾਂਗੇ ਹੁਣ ਆਪਾਂ ਜਿਹੜੇ ਮੈਂਗੋ ਕੱਟੇ ਸੀ। ਤੇ ਇੱਥੇ ਮੈਂ ਅੱਧਾ ਕੱਪ ਖੰਡ ਲਈ ਸੀ ਤੇ ਆਪਾਂ ਖੰਡ ਪਾ ਦੇਵਾਂਗੇ। ਇੱਥੇ ਇੱਕ ਕੱਪ ਮੈਂ ਲਿਆ ਸੀ ਔਲ ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਿੱਤਾ ਸੀ। ਤੇ ਇੱਥੇ ਲਿਆ ਸੀ ਦੁੱਧ, ਮੈਂ ਫੁੱਲ ਫੈਟ ਹੀ ਲਿਆ ਸੀ ਤੇ ਦੁੱਧ ਪਾ ਦਾਂਗੇ ਥੋੜਾ ਜਿਹਾ। ਦੁੱਧ ਦੀ ਲੋੜ ਹੋਏਗੀ ਤਾਂ ਆਪਾਂ ਫੇਰ ਦੁੱਧ ਨੂੰ ਵਿੱਚ ਐਡ ਕਰ ਦੇਵਾਂਗੇ। ਤੇ ਹੁਣ ਇਹਨਾਂ ਵੀ ਮੈਂ ਚੀਜ਼ਾਂ ਨੂੰ ਗ੍ਰਾਈਂਡ ਕਰ ਲਵਾਂਗੀ। ਇੱਥੇ ਅਸੀਂ ਸਾਰੇ ਮਿਕਸਚਰ ਨੂੰ ਗ੍ਰਾਈਂਡ ਕਰ ਲਿਆ ਸੀ ਤੇ ਹੁਣ ਆਪਾਂ ਬੋਲ ਦੇ ਵਿੱਚ ਪਾ ਦੇਵਾਂਗੇ ਸੂਜੀ ਵਾਲੇ 'ਚ। ਮਿਕਸ ਕਰ ਦੇਵਾਂਗੇ ਇਹਦੇ ਬੋਲ ਦੇ ਵਿੱਚ ਪਾ ਕੇ। ਬੈਟਰ ਨੂੰ ਅਸੀਂ ਮਿਕਸ ਕਰ ਲਿਆ ਸੀ ਤੇ ਬੈਟਰ ਬਹੁਤ ਤਰੀਕੇ ਨਾਲ ਮਿਕਸ ਹੋ ਗਿਆ। ਤੇ ਹੁਣ ਇਹਦੇ ਵਿੱਚ ਮੈਂ ਥੋੜੀ ਜਿਹੀ ਸੋਗੀ ਪਾ ਦੇਵਾਂਗੀ। ਤੇ ਇੱਥੇ ਮੈਂ ਆਈ ਟੂਟੀ ਫਰੂਟੀ, ਇਹਦੇ ਵਿੱਚ ਮੈਂ ਥੋੜਾ ਜਿਹਾ ਮੈਦੇ ਨੂੰ ਪਾ ਕੇ ਇਹਨੂੰ ਮਿਕਸ ਕਰ ਦਿੱਤਾ ਸੀ। ਤੇ ਇੱਥੇ ਟੂਟੀ ਫਰੂਟੀ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ।
ਤੇ ਹੁਣ ਆਪਾਂ ਇਹਨੂੰ 10 ਤੋਂ 15 ਮਿੰਟ ਰੈਸਟ ਤੇ ਰੱਖ ਦੇਵਾਂਗੇ। ਇੱਥੇ ਲਿਆ ਆਪਾਂ ਕੇਕ ਟੀਨ ਤੇ ਕੇਕ ਟੀਨ ਨੂੰ ਆਪਾਂ ਘਿਓ ਨਾਲ ਗਰੀਸ ਕਰ ਦੇਵਾਂਗੇ। ਸਾਰੀਆਂ ਸਾਈਡਾਂ ਤੇ ਮੈਂ ਲਾ ਦੇਵਾਂਗੀ ਆਸੇ-ਪਾਸੇ। ਉਸ ਤੋਂ ਬਾਅਦ ਆਪਾਂ ਇਹ ਬਟਰ ਪੇਪਰ ਲਿਆ ਤੇ ਬਟਰ ਪੇਪਰ ਨੂੰ ਆਪਾਂ ਇਹਨੂੰ ਰੱਖ ਦੇਵਾਂਗੇ ਅੰਦਰ ਇਹਦੇ, ਤੇ ਉੱਪਰ ਇਹਦੇ ਵੀ ਬਰੱਸ਼ ਲਗਾ ਦੇਵਾਂਗੇ ਘਿਓ ਵਾਲਾ। ਬੈਟਰ ਨੂੰ ਚੈੱਕ ਕਰ ਲਵਾਂਗੇ ਤੇ ਬੈਟਰ ਕਾਫੀ ਜ਼ਿਆਦਾ ਫੁੱਲ ਗਿਆ ਵੇ, ਸੂਜੀ ਇਹਦੇ ਵਿੱਚ ਅੰਦਰ ਬਹੁਤ ਵਧੀਆ ਇਹ ਫੁੱਲ ਕੇ ਤਿਆਰ ਹੋ ਗਿਆ। ਤੇ ਹੁਣ ਪਾ ਦੇਵਾਂਗੇ ਜੀ ਆਪਾਂ ਇਹਦੇ ਵਿੱਚ 1 ਚਮਚਾ ਬੇਕਿੰਗ ਪਾਊਡਰ। ਥੋੜਾ ਜਿਹਾ ਪਾਇਆ ਸੀ ਇੱਥੇ ਮੈਂ ਮਿੱਠਾ ਸੋਡਾ। ਤੇ ਇਹਦੇ ਉੱਪਰ ਥੋੜਾ ਜਿਹਾ ਦੁੱਧ ਪਾ ਕੇ ਤੇ ਮਿਕਸ ਕਰ ਦੇਵਾਂਗੇ ਇਹਨੂੰ। ਫਟਾਫਟ ਇਹਨੂੰ ਮਿਕਸ ਕਰ ਦੇਵਾਂਗੇ ਆਪਾਂ ਬੇਕਿੰਗ ਪਾਊਡਰ ਪਾ ਕੇ। ਤੇ ਹੁਣ ਆਪਾਂ ਇਹਨੂੰ ਕੇਕ ਟੀਨ ਦੇ ਵਿੱਚ ਪਾ ਦੇਵਾਂਗੇ। ਠੀਕ ਹੈ, ਇੱਥੇ ਆਪਾਂ ਕੇਕ ਟੀਨ ਲਿਆ ਤੇ ਕੇਕ ਟੀਨ ਦੇ ਵਿੱਚ ਇਸ ਨੂੰ ਆਪਾਂ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਟੈਪ ਕਰ ਦੇਵਾਂਗੇ। ਤੇ ਇੱਥੇ ਮੈਂ ਲਏ ਆ ਡਰਾਈ ਫਰੂਟ, ਸੌਗੀ, ਬਦਾਮ, ਕਾਜੂ, ਇਹਨਾਂ ਨੂੰ ਮੈਂ ਕੱਟ ਲਿਆ ਸੀ ਤੇ ਉੱਪਰ ਇਹਨਾਂ ਦੇ ਉੱਪਰ ਥੋੜਾ ਥੋੜਾ ਪਾ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਕੜਾਈ ਮੈਂ ਇੱਥੇ ਪ੍ਰੀ ਹੀਟ ਹੋਣ ਰੱਖ ਦਿੱਤੀ ਸੀ ਤੇ ਉਹਦੇ ਉੱਪਰ ਰੱਖ ਦੇਵਾਂਗੇ। ਤੇ ਹੁਣ ਆਪਾਂ ਇਹ ਕੜਾਈ ਦੇ ਵਿੱਚ ਰੱਖ ਦੇਵਾਂਗੇ। ਪਹਿਲੇ ਰੱਖ ਦਿੱਤੀ ਸੀ ਆਪਾਂ ਪ੍ਰੀ ਹੀਟ ਹੋਣ ਵਾਸਤੇ ਕੜਾਈ। ਤੇ ਉੱਪਰੋਂ ਦੀ ਆਪਾਂ ਇਹਨੂੰ ਢੱਕ ਦੇਵਾਂਗੇ। 20-25 ਮਿੰਟ ਵਾਸਤੇ ਆਪਾਂ ਲੋ ਫਲੇਮ ਤੇ ਕੇਕ ਨੂੰ ਪ੍ਰੀ ਹੀਟ ਹੋਣ ਦੇਵਾਂਗੇ। ਕੇਕ ਨੂੰ 20-25 ਮਿੰਟ ਹੋ ਗਏ ਸੀ, ਹੁਣ ਆਪਾਂ ਚੈੱਕ ਕਰ ਲਵਾਂਗੇ। ਕਰਦ ਦੇ ਨਾਲ ਆਪਾਂ ਚੈੱਕ ਕਰਾਂਗੇ ਇਹਨੂੰ। ਤੇ ਕਲੀਨ ਹੈਗੀ ਆਪਣੀ ਕਰਦ, ਕਲੀਨ ਹੈਗੀ, ਕੇਕ ਬਣ ਕੇ ਤਿਆਰ ਹੈ। ਤੇ ਗੈਸ ਨੂੰ ਬੰਦ ਕਰ ਦੇਵਾਂਗੇ, ਕੇਕ ਨੂੰ ਕੜਾਈ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ।